ਧੂਰੀ ਸਿਵਲ ਹਸਪਤਾਲ ਵਿਖੇ ਸਰਬ ਭਾਰਤੀ ਸੇਵਾ ਸੰਮਤੀ ਵੱਲੋਂ ਚਲਾਏ ਜਾ ਰਹੇ ਫ੍ਰੀ ਲੰਗਰ ਵਿੱਚ ਢਿੱਲੋ ਪਰਿਵਾਰ ਵੱਲੋਂ ਆਪਣੇ ਬੱਚਿਆਂ ਦਾ ਜਨਮ ਦਿਨ ਲੰਗਰ ਵਿੱਚ ਸੇਵਾ ਕਰ ਮਨਾਇਆ ਗਿਆ। ਸੰਸਥਾ ਵੱਲੋਂ ਜਨਮ ਦਿਨ ਖੁਸ਼ੀ ਮੌਕੇ ਕੇਕ ਕੱਟਿਆ ਗਿਆ ਅਤੇ ਇਸ ਇਸ ਸੰਸਥਾ ਦੇ ਵਿੱਚ ਸਮੂਹ ਮੈਂਬਰ ਹਾਜ਼ਰ ਸਨ।
ਸਰਬ ਭਾਰਤੀ ਸੇਵਾ ਸੰਮਤੀ ਧੂਰੀ ਵੱਲੋਂ ਜੋ ਹਸਪੀਟਲ ਦੇ ਵਿੱਚ ਲੰਗਰ ਦੀ ਸੇਵਾ ਚੱਲ ਰਹੀ ਹੈ, ਇਹਦੇ ਵਿੱਚ ਅੱਜ ਅਸੀਂ ਅ, ਸਾਡੇ ਬੱਚਿਆਂ ਦਾ, ਢਿੱਲੋਂ ਪਰਿਵਾਰ ਦਾ ਅ, ਦੋ ਬੱਚਿਆਂ ਦਾ ਜਨਮ ਦਿਨ ਸੀ, ਉਹ ਇੱਥੇ ਆ ਕੇ ਮਨਾਇਆ ਤੇ ਬਹੁਤ ਹੀ ਚੰਗਾ ਲੱਗਿਆ। ਬਹੁਤ ਹੀ ਵਧੀਆ ਸਰਬ ਭਾਰਤੀ ਸੇਵਾ ਸੰਮਤੀ ਦਾ ਉਪਰਾਲਾ ਇਹ ਤੇ ਔਰ ਜਿੱਥੇ ਇਹ ਪੁੰਨ ਦਾ ਕੰਮ ਹੈ, ਉੱਥੇ ਬਹੁਤ ਹੀ ਵਧੀਆ ਇਹ ਉਪਰਾਲਾ ਹੈ। ਇਹ ਸਾਰੇ ਸ਼ਹਿਰ ਨਿਵਾਸੀਆਂ ਨੂੰ, ਹੋਰ ਵੀ ਜ- ਜੋ ਦਾਨੀ ਸੱਜਣ ਨੇ, ਉਹਨਾਂ ਨੂੰ ਸਰਬ ਭਾਰਤੀ ਸੇਵਾ ਸੰਮਤੀ ਦਾ ਸਹਿਯੋਗ ਦੇਣਾ ਚਾਹੀਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਲੰਗਰ ਹੈ, ਸਰਕਾਰੀ ਹਸਪੀਟਲ ਵੀ ਬਹੁਤ ਵੱਡਾ ਨਵਾਂ ਬਣ ਗਿਆ ਤੇ ਹੋਰ ਵੀ ਅੱਗੇ ਇਹ ਬਹੁਤ ਵਧਣਾ ਤੇ ਫੁੱਲਣਾ ਹੈ ਔਰ ਸਾਰਿਆਂ ਨੂੰ ਵੱਧ ਤੋਂ ਵੱਧ ਸਹਿਯੋਗ ਦੇ ਕੇ ਇਹ ਸੇਵਾ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ।
ਕਹਿਣਾ ਉਹਦੇ ਲਈ?
ਮੈਂ ਤੇ ਕੀ ਕਹਿਣਾ ਜੀ, ਸਾਰੇ ਬੰਦੇ ਦਾ ਇੰਨਾ ਸਾਥ ਹੈ। ਸਾਡੇ ਬਿੱਲੂ ਵੀਰ ਆਏ ਨੇ ਅੱਜ, ਸਾ- ਸ਼ਹਿਰ ਦੀ ਸਹਿਯੋਗ ਨਾਲ ਇਹ ਚੱਲ ਰਿਹਾ। ਮੈਂ ਸਰਬ ਭਾਰਤੀ ਸੇਵਾ ਸੰਮਤੀ ਵੱਲੋਂ ਸਭ ਦਾ ਧੰਨਵਾਦ ਕਰਦਾ।
ਵਾਸੀਆਂ ਨੂੰ।
ਬਸ ਸਾਡਾ ਕਿ ਦੇਖੋ, ਸਾਨੂੰ ਜੇ ਵਧੀਆ ਲੱਗੂਗਾ, ਸਾਨੂੰ ਨਾਲ ਜੁੜੋ, ਸਾਡੇ ਨਾਲ ਜੁੜੋ, ਪਰਿਵਾਰ ਸਾਡੇ ਨਾਲ ਜੁੜਨਗੇ, ਉਨੀ ਫਾਇਦਾ ਹੈ।
ਮੈਂ ਪਿਆਰ ਚੰਦ ਸੰਖਿਆਨ, ਜਨਰਲ ਸੈਕਟਰੀ, ਸਰਬ ਭਾਰਤੀ ਸੇਵਾ ਸਮਿਤੀ ਧੂਰੀ। ਸਰਬ ਭਾਰਤੀ ਸੇਵਾ ਸਮਿਤੀ ਧੂਰੀ ਨੇ ਬਾਈ ਨੌ ਦੋ ਹਜ਼ਾਰ ਪੱਚੀ ਤੋਂ ਇੱਥੇ ਸ- ਸਿਵਲ ਹਸਪੀਟਲ ਵਿੱਚ ਮਰੀਜ਼ਾਂ ਵਾਸਤੇ ਤੇ ਉਹਨਾਂ ਦੇ ਜਿਹੜੇ ਅ, ਵਾਲੀ ਵਾਰਸ ਨੇ, ਉਹਨਾਂ ਦੇ ਅ, ਵਾਸਤੇ ਜਿਹੜਾ ਲੰਗਰ ਸਟਾਰਟ ਕੀਤਾ ਹੈ। ਇਹ ਸਵੇਰੇ ਛੇ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਚਾਹ, ਰਸ, ਬਿਸਕੁਟ, ਬ੍ਰੈਡ ਚੱਲਦੀ ਹੈ। ਦਸ ਤੋਂ ਗਿਆਰਾਂ ਜਿਹੜਾ ਹੈ ਦਲੀਆ, ਖਿਚੜੀ ਔਰ ਸੂਪ ਚੱਲਦਾ ਹੈ। ਸਾਢੇ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਹੈ ਇਹਦੇ ਵਿੱਚ ਚਾਵਲ ਹੈ, ਤਾਂ ਖੀਰ ਹੈ, ਆਪਣਾ ਸਬਜ਼ੀ ਹੈ ਜਾਂ ਰੋਟੀ ਹੈ, ਉਹ ਚੱਲਦੀ ਹੈ। ਸਾਢੇ ਤਿੰਨ ਤੋਂ ਸਾਢੇ ਚਾਰ ਫਿਰ ਜਿਹੜਾ ਹੈ ਮਰੀਜ਼ਾਂ ਵਾਸਤੇ ਜਾਂ ਵਾਰਸਾਂ ਵਾਸਤੇ ਜਿਹੜੇ ਆ ਬ੍ਰੈਡ, ਅ, ਚਾਹ, ਬਿਸਕੁਟ ਇਹ ਲਗਾਤਾਰ ਚੱਲਦੇ ਨੇ। ਰਾਤ ਨੂੰ ਸਾਢੇ ਛੇ ਤੋਂ ਸਾਢੇ ਸੱਤ ਫਿਰ ਮਰੀਜ਼ਾਂ ਵਾਸਤੇ ਜਾਂ ਵਾਰਸਾਂ ਵਾਸਤੇ ਜਿਹੜੇ ਹੈ ਦਾਲ ਤੇ ਰੋਟੀ ਚੱਲਦੀ ਹੈ। ਰਾਤ ਨੂੰ ਜਿਹੜੇ ਮਰੀਜ਼ ਇੱਥੇ ਐਟ- ਰਹਿੰਦੇ ਨੇ, ਉਹਨਾਂ ਵਾਸਤੇ ਜਿਹੜਾ ਹੈ ਅ, ਦੁੱਧ ਔਰ ਸੇ- ਜਿਹੜਾ ਫਰੂਟ ਹੈ ਉਹ ਦਿੱਤਾ ਜਾਂਦਾ ਹੈ। ਸਰਬ ਭਾਰਤੀ ਸੇਵਾ ਸੰਮਤੀ ਆਪਣੇ ਆਪ ਨੂੰ ਇੱਕ ਬੜਭਾਗੀ ਸਮਝ ਰਹੀ ਹੈ ਕਿ ਜਿਹੜੀ ਅਸੀਂ ਮਰੀਜ਼ਾਂ ਦੀ ਸੇਵਾ ਕਰ ਰਹੇ ਹਾਂ ਔਰ ਸਾਰੇ ਉਹਦੇ ਵਿੱਚ ਸਾਡੇ ਜਿਹੜੇ ਇੱਥੇ ਅ, ਅਸੀਂ ਆਪਣੇ ਆਪ ਨੂੰ ਬੜਭਾਗੀ ਸਮਝਦੇ ਹਾਂ ਔਰ ਜਿਹੜੇ ਲੋਕ ਇੱਥੇ ਆਉਂਦੇ ਨੇ ਉਹ ਵੀ ਬੜੇ ਭਾਗਸ਼ਾਲੀ ਨੇ ਵੀ ਜਿਹੜੇ ਆ ਕੇ ਇੱਥੇ ਦੂਸਰੀ ਜਗ੍ਹਾ ਨਾਲੋਂ ਦਾਨ ਕਰਨ ਨਾਲੋਂ ਇੱਥੇ ਦਾਨ ਕਰਨਗੇ ਤੇ ਇੱਥੇ ਜਿਹੜੇ ਲੋਕਾਂ ਦੇ, ਗਰੀਬ ਲੋਕਾਂ ਦੀਆਂ ਦੁਆਵਾਂ ਉਹਨਾਂ ਨੂੰ ਮਿਲਣਗੀਆਂ, ਉਹਨਾਂ ਦੇ ਸਾਰੇ ਪਰਿਵਾਰ ਜਿਹੜੇ ਹਮੇਸ਼ਾ ਖੁਸ਼ਹਾਲ ਰਹਿਣਗੇ। ਤੇ ਅਸੀਂ ਵੀ ਜਿਹੜੇ ਸਰਬ ਭਾਰਤੀ ਸੇਵਾ ਦਾ ਜਿਹੜਾ ਉਪਰਾਲਾ, ਸਾਨੂੰ ਸ਼ਹਿਰ ਵਾਸੀਆਂ ਦਾ, ਜਿਵੇਂ ਮ- ਬਲਵਿੰਦਰ ਬਿੱਲੂ ਜੀ ਜਾਂ ਦੂਸਰੇ ਲੋਕ ਨੇ, ਉਹਨਾਂ ਦਾ ਪੂਰਾ ਸਹਿਯੋਗ ਮਿਲ ਰਿਹਾ ਤੇ ਅਸੀਂ ਇਹ ਚਾਹਾਂਗੇ ਵੀ ਸਾਨੂੰ ਇਸੇ ਤਰੀਕੇ ਨਾਲ ਅਗਰ ਸਹਿਯੋਗ ਮਿਲਦਾ ਰਿਹਾ ਤਾਂ ਇਸ ਨੂੰ ਅਸੀਂ ਹੋਰ ਵੀ ਵਧੀਆ ਤਰੀਕੇ ਨਾਲ ਇੱਥੇ ਰਹਿਣ ਬਸੇਰਾ ਜਾਂ ਦੂਸਰੇ ਲੋਕਾਂ ਨੂੰ ਜਿਹੜੇ ਅਟੈਂਡੈਂਟ ਵਾਸਤੇ ਜਿਹੜੇ ਆਉਂਦੇ ਨੇ, ਉਹਨਾਂ ਨੂੰ ਰਾਤ ਨੂੰ ਠਹਿਰਨ ਵਾਸਤੇ ਜਿਹੜੀਆਂ ਤਕਲੀਫਾਂ ਨੇ ਉਹ ਵੀ ਦੂਰ ਕਰਨ ਵਾਸਤੇ ਅਸੀਂ ਹਮੇਸ਼ਾ ਆਪਣੇ ਪ੍ਰਯਤਨਸ਼ੀਲ ਰਹਾਂਗੇ ਤੇ ਅਸੀਂ ਚਾਹਾਂਗੇ ਵੀ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਵੱਧ ਤੋਂ ਵੱਧ ਵਧੀਆ ਸੇਵਾ ਦੇ ਸਕੀਏ।